ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਹੈਗਾ ਸਵੇਰ ਦਾ ਟਾਈਮ ਤੇ ਮੈਂ ਬਣਾਉਣ ਲੱਗ ਪਈ ਸੀ ਇੱਥੇ ਰੋਟੀ। ਤੇ ਹੁਣ ਨਾ ਗਰਮੀ ਦਾ ਕਾਫੀ ਫਰਕ ਪੈ ਗਿਆ, ਤੁਹਾਨੂੰ ਪਤਾ ਲਗਾਤਾਰ ਮੀਂਹ ਪੈਣ ਡੇ ਤੇ ਨਾ ਰਸੋਈ 'ਚ ਥੋੜ੍ਹਾ ਗਰਮੀ ਦਾ ਫਰਕ ਹੈਗਾ ਏ, ਠੀਕ ਹੈ। ਤੇ ਇੱਥੇ ਮੈਂ ਲੱਗ ਪਈ ਹਾਂ ਰੋਟੀ ਬਣਾਉਣ। ਪਹਿਲਾਂ ਮੈਂ ਕੰਮਾਂ ਵਾਸਤੇ ਨਾਲ ਵਾਸਤੇ ਫੁਲਕੇ ਬਣਾ ਲਾਂਗੀ ਜਿਹੜੇ ਨਾਲ ਖਾਣੇ ਆ, ਕਿਉਂਕਿ ਫਿਰ ਉਹਦੇ ਨਾਲ ਠੰਡੇ ਹੋ ਜਾਂਦੇ ਆ। ਤੇ ਬਾਕੀ ਤੇ ਮੈਂ ਨਾਲ ਖਾਣ ਵਾਸਤੇ ਬਣਾਵਾਂਗੀ ਪਰੌਂਠੀਆਂ, ਠੀਕ ਹੈ। ਇਹ ਆਪਾਂ ਰਾਤੀ ਬਣਾਈ ਸੀ ਕੜ੍ਹੀ ਤੇ ਕਰ ਲਾਂਗੇ ਨਾਲ ਗਰਮ, ਠੀਕ ਹੈ। ਤੇ ਆਪਾਂ ਨਾਲ ਨਾਲ ਮੈਂ ਰੋਟੀ ਦੇ ਦਾਂਗੀ ਬਣਾ ਕੇ। ਤੇ ਪਰੌਂਠੀਆਂ ਆਪਾਂ ਇਸ ਟਾਈਮ ਨਾ ਸਾਰੇ ਪਰੌਂਠੀਆਂ ਖਾਂਦੇ ਆ, ਸਾਦਾ ਫੁਲਕਾ ਕੋਈ ਨਹੀਂ ਖਾਂਦਾ ਹੈਗਾ। ਸਵੇਰ ਦੇ ਟਾਈਮ ਨਾ ਕੋਈ ਸਾਦਾ ਫੁਲਕਾ ਖਾਂਦਾ ਨਹੀਂ ਹੈਗਾ, ਸਾਰੇ ਫਿਰ ਪਰੌਂਠੀਆਂ ਹੀ ਖਾਂਦੇ ਨੇ। ਤੇ ਇੱਥੇ ਨਾ ਲੱਗ ਪਏ ਨੇ ਐਂਪਲੀਫਾਇਰ ਸੀ, ਇਹਨੂੰ ਨਾ ਖੋਲ੍ਹ ਕੇ ਸਾਫ਼ ਕਰਨ ਲੱਗੇ ਸੀ, ਠੀਕ ਹੈ। ਤੇ ਕਹਿਣ ਡੇ ਸੀ ਵੀ ਅੱਜ ਖੋਲ੍ਹ ਕੇ ਨਾ ਚੰਗੀ ਤਰ੍ਹਾਂ ਵਿੱਚੋਂ ਘੱਟ ਮਿੱਟੀ ਜਿਹੀ ਪਈ ਨਿੱਕੀ ਨਿੱਕੀ ਜਿਹੀ, ਕਹਿੰਦੇ ਸਾਫ਼ ਕਰਨੇ ਬਰੱਸ਼ ਦੇ ਨਾਲ, ਛੋਟਾ ਬਰੱਸ਼ ਲੈ ਕੇ ਨਾ ਉਹਨਾਂ ਸਾਫ਼ ਕੀਤੇ ਸੀ। ਤੇ ਇੱਥੇ ਨਾ ਰੋਟੀ ਸਾਰਿਆਂ ਨੇ ਖਾ ਲਈ ਸੀ ਤੇ ਮੈਂ ਲੱਗ ਪਈ ਹਾਂ ਰਸੋਈ ਸਾਫ਼ ਕਰਨ ਤੇ ਭਾਂਡੇ ਮਾਂਜਣ ਲੱਗੀ ਹਾਂ। ਗੈਸ ਮੈਂ ਕਰ ਲਈ ਪਹਿਲਾਂ ਸਾਫ਼ ਚੰਗੀ ਤਰ੍ਹਾਂ ਤੇ ਹੁਣ ਮੈਂ ਮਾਂਜ ਲਾਂਗੀ ਭਾਂਡੇ ਨਾਲ ਨਾਲ ਫਟਾਫਟ। ਸਵੇਰ ਦੇ ਟਾਈਮ ਤੁਹਾਨੂੰ ਪਤਾ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ ਨਿੱਕੇ ਨਿੱਕੇ, ਤੇ ਜਿੰਨਾ ਮਰਜ਼ੀ ਛੇਤੀ ਕਰ ਲਓ ਕੰਮ, ਨਿੱਕੇ ਨਿੱਕੇ ਬਹੁਤ ਜ਼ਿਆਦਾ ਨਿਕਲੀ ਜਾਂਦੇ ਨੇ, ਕਿਉਂਕਿ ਸਵੇਰ ਦੇ ਟਾਈਮ ਫਿਰ ਤੁਹਾਨੂੰ ਪਤਾ ਰਸੋਈ ਵੀ ਚੰਗੀ ਤਰ੍ਹਾਂ ਸਾਫ਼ ਕਰਨੀ ਹੁੰਦੀ ਹੈ। ਇੱਕ ਮੀਂਹ ਨਿੱਕੇ ਨਿੱਕੇ ਗੰਦ ਰੋਜ਼ ਹੀ ਪਾ ਦਿੰਦਾ, ਰੋਜ਼ ਮੀਂਹ ਮਤਲਬ ਪੈ ਜਾਂਦਾ ਵਾ, ਸਾਰਾ ਦਿਨ ਉਹੀ ਕਿਚ ਕਿਚ ਮੁੱਕਦੀ ਹੈਗੀ। ਉਹ ਜਿੱਥੇ ਮਾਂਜ ਲੈਂਦੀ ਫਟਾਫਟ ਭਾਂਡੇ, ਤੁਹਾਨੂੰ ਪਤਾ ਫੇਰ ਦੁਪਹਿਰ ਦਾ ਟਾਈਮ ਹੋ ਜਾਣਾ ਹੈ, ਠੀਕ ਹੈ। ਲਓ ਜੀ, ਇੱਥੇ ਲਿਆਂਦਾ ਸੀ ਰਾਸ਼ਨ। ਭਾਂਡੇ ਮਾਂਜ ਕੇ ਮੈਂ ਹੋ ਗਈ ਹਾਂ ਵਿਹਲੀ, ਸਾਰਾ ਕੰਮ ਮੈਂ ਕਰ ਲਿਆ ਸੀ ਤੇ ਰਸੋਈ ਵੀ ਮੈਂ ਸਾਫ਼ ਕਰ ਲਈ ਚੰਗੀ ਤਰ੍ਹਾਂ। ਤੇ ਇੱਥੇ ਲਿਆਂਦਾ ਸੀ ਰਾਸ਼ਨ, ਮੈਂ ਕਿਹਾ ਚਲੋ ਰਾਸ਼ਨ ਪਾ ਲੈਣਾ ਨਾਲ ਹੀ, ਫਿਰ ਨਾ ਰਹਿੰਦਾ ਰਹਿ ਹੀ ਜਾਂਦਾ ਜਦੋਂ ਬਹਿ ਜਾਈਦਾ, ਫਿਰ ਮਸ਼ੀਨ ਦਾ ਕੰਮ ਕਰਨ ਲੱਗ ਜਾਓ ਨਾ, ਤੇ ਫਿਰ ਕੰਮ ਬਾਕੀ ਦੇ ਰਹਿੰਦੇ ਰਹਿ ਹੀ ਜਾਂਦੇ ਆ। ਤੇ ਮੈਂ ਕਿਹਾ ਚਲੋ ਪਹਿਲਾਂ ਰਾਸ਼ਨ ਆਪਾਂ ਪਾ ਲੈਂਦੇ ਹਾਂ। ਇੱਥੇ ਦਾਲਾਂ ਲਿਆਂਦੀਆਂ ਸਾਰੀਆਂ ਹੀ, ਤੇ ਦਾਲਾਂ ਪਾ ਕੇ ਨਾ ਮੈਂ ਡੱਬੇ ਮੈਂ ਨਾਲ ਨਾਲ ਥੋੜ੍ਹੇ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਨਾਲ ਨਾਲ ਸਾਫ਼ ਹੋਈ ਜਾਣ ਨਾ ਤੇ ਫਿਰ ਥੋੜ੍ਹੇ ਸਾਫ਼ ਰਹਿੰਦੇ ਨੇ, ਤੇ ਉੱਤੇ ਨਾ ਘਿਓ ਜਿਹਾ ਜੰਮ ਜਾਂਦਾ ਪਰੌਂਠੀਆਂ ਦਾ, ਜਿਸ ਤਰ੍ਹਾਂ ਧੂੰਆਂ ਜਿਹਾ ਫਿਰ ਨਿਕਲਦਾ ਨਾ ਜਦੋਂ ਪਰੌਂਠੀਆਂ ਦਾ, ਸਾਰਾ ਡੱਬਿਆਂ ਦਾ ਜੰਮ ਜਾਂਦਾ ਹੈ।
ਤੇ ਮੈਂ ਕਿਹਾ ਚੱਲ ਨਾਲ ਨਾਲ ਕੱਪੜਾ ਮਾਰ ਦਿੰਦੇ ਹਾਂ। ਤੇ ਇੱਥੇ ਮੈਂ ਲੱਗੀ ਹਾਂ ਰਾਜਮਾਂਹ ਪਾਉਣ। ਇੱਥੇ ਲਿਆਂਦੀ ਸੀ ਦਾਲਾਂ ਸਾਰੀਆਂ, ਰਾਜਮਾਂਹ ਵਗੈਰਾ ਜੋ ਵੀ ਸਾਰਾ ਸਮਾਨ ਮਤਲਬ ਲਿਆਂਦਾ ਸੀ ਨਿੱਕਾ ਨਿੱਕਾ ਜਿਹਾ। ਅੱਜ ਡੱਬੇ ਸਾਫ਼ ਕਰਕੇ ਮੈਂ ਰੱਖ ਲੈਂਦੀ ਸਾਰੇ। ਮੀਂਹ ਪੈਣ ਨਾਲ ਨਾ ਬਹੁਤ ਜ਼ਿਆਦਾ ਹੁਮਸ ਹੋਇਆ ਸੀ। ਤੇ ਵੈਸੇ ਇਹ ਚਲੋ ਗਰਮੀ ਦਾ ਥੋੜ੍ਹਾ ਫਰਕ ਹੈ ਅੱਗੇ ਨਾਲੋਂ, ਪਰ ਨਾ ਰਸੋਈ 'ਚ ਬਹੁਤ ਜ਼ਿਆਦਾ ਹੁਮਸ ਹੋ ਜਾਂਦਾ ਜਦੋਂ ਉੱਪਰ ਚਾਦਰਾਂ ਰੱਖ ਆਈ ਦੀਆਂ ਨਾ। ਮੀਂਹ ਪੈਣ ਡਿਆ ਸੀ ਕਿਉਂਕਿ ਨਿੱਕੇ ਨਿੱਕੇ ਦੇ ਉੱਪਰ ਚਾਦਰਾਂ ਰੱਖੀਆਂ ਸੀ, ਉਹਦੇ ਕਰਕੇ ਨਾ ਥੱਲੇ ਬਹੁਤ ਜ਼ਿਆਦਾ ਹੁਮਸ ਹੋਇਆ ਸੀ। ਲਓ ਜੀ, ਦਾਲਾਂ ਮੈਂ ਪਾ ਲਈਆਂ ਸਾਰੀਆਂ ਤੇ ਇਹ ਲਿਆਂਦੀ ਆਪਾਂ ਨਾਲ ਨਿਊਟਰੀ। ਨਿਊਟਰੀ ਮੈਂ ਨਾਲ ਜ਼ਰੂਰ ਮੰਗਾਉਂਦੀ ਹਾਂ, ਕਿਉਂਕਿ ਫਿਰ ਚੌਲ ਵਗੈਰਾ ਵੀ ਬਣਾਓ ਨਾ, ਵਾਹਵਾ ਉਹਦੇ 'ਚ ਵੀ ਪੈ ਜਾਂਦੀ ਆ ਤੇ ਵੈਸੇ ਵੀ ਚਲੋ ਬਣਾ ਲਈਦੇ, ਬੱਚੇ ਖੁਸ਼ ਹੋ ਖਾ ਲੈਂਦੇ ਨੇ। ਠੀਕ ਹੈ ਜੀ। ਲਓ ਜੀ, ਇੱਥੇ ਮੈਂ ਬਣਾਉਣ ਲੱਗੀ ਹਾਂ ਅਰਬੀ। ਤੇ ਅਰਬੀ ਮੈਂ ਚੀਰ ਕੇ ਧੋ ਲਈ ਚੰਗੀ ਤਰ੍ਹਾਂ ਪਹਿਲਾਂ, ਤੇ ਅਰਬੀ ਮੈਂ ਬਣਾਵਾਂਗੀ ਫਰਾਈ ਕਰਕੇ ਆਪਾਂ। ਅਰਬੀ ਪਹਿਲਾਂ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲਾਂਗੇ। ਵੈਸੇ ਤਾਂ ਮੈਂ ਬੈਂਗਣ ਪਾ ਕੇ ਵੀ ਬਣਾ ਲੈਂਦੀ ਹੁੰਦੀ, ਉਹ ਵੀ ਟੇਸਟ ਲੱਗਦੀ ਹੈ। ਤੇ ਅੱਜ ਮੈਂ ਬਣਾਵਾਂਗੀ ਆਪਾਂ ਫਰਾਈ ਕਰਕੇ। ਇਸ ਤਰ੍ਹਾਂ ਵੀ ਸਵਾਦ ਲੱਗਦੀ ਹੈ, ਪਰ ਲੋਹੇ ਦੀ ਕੜਾਹੀ ਜਿਹੜੀ ਸਬਜ਼ੀ ਬਣਾਉਣੇ ਨਾ, ਉਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਵਾ, ਇੱਕ ਕਲਰ ਬਹੁਤ ਵਧੀਆ ਆ ਜਾਂਦਾ ਹੈ। ਠੀਕ ਹੈ। ਤੇ ਇੱਥੇ ਅਰਬੀ ਮੈਂ ਕਰ ਲਾਂਗੀ ਆਪ ਸੰਗੇ ਸਾਰੀ ਫਰਾਈ, ਤੇ ਬਾਅਦ ਵਿੱਚ ਲਾਵਾਂਗੇ ਤੜਕਾ ਇਹਨੂੰ। ਬਹੁਤ ਜ਼ਿਆਦਾ ਨਹੀਂ ਫਰਾਈ ਕੀਤੀ ਹੈਗੀ, ਮਤਲਬ ਕੀਤੀ ਮੀਡੀਅਮ 'ਚ ਕੀਤੀ ਸੀ। ਤੇ ਕਿਉਂਕਿ ਬਾਅਦ 'ਚ ਥੋੜ੍ਹਾ ਸੇਕ ਲਵਾਵਾਂਗੇ, ਫਿਰ ਨਾ ਇੱਦਾਂ ਫਿੱਕੀ ਜਿਹੀ ਲੱਗਦੀ ਹੈ, ਫਿਰ ਵਿੱਚ ਲੂਣ ਨਹੀਂ ਆਪਣਾ ਰਚਦਾ ਹੈਗਾ। ਠੀਕ ਹੈ। ਲਓ ਜੀ, ਤੜਕਾ ਆਪਣਾ ਭੁੱਜ ਗਿਆ। ਇੱਥੇ ਅਰਬੀ ਮੈਂ ਸਾਰੀ ਪਹਿਲਾਂ ਫਰਾਈ ਕਰ ਲਈ ਆ ਤੇ ਹੁਣ ਮੈਂ ਤੜਕਾ ਧਰ ਦਿੱਤਾ ਹੈ ਤੇ ਆਪਣਾ ਤੜਕਾ ਭੁੱਜ ਗਿਆ ਤੇ ਹੁਣ ਮੈਂ ਪਾ ਲਾਂਗੀ ਇਹਦੇ ਵਿੱਚ ਲੂਣ ਮਿਰਚ। ਬਹੁਤ ਜ਼ਿਆਦਾ ਮਸਾਲੇ ਨਹੀਂ ਪਾਏ, ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਣਾਵਾਂਗੇ। ਲੂਣ, ਮਿਰਚ, ਹਲਦੀ ਪਾਈ ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਸੁੱਕੀ ਮੇਥੀ, ਜਿਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਵਾ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਰੰਗ ਵਾਲੀ ਮਿਰਚ। ਤੇ ਇਹਦੇ ਵਿੱਚ ਮੈਂ ਪਾਣੀ ਨਹੀਂ ਪਾਇਆ ਹੈਗਾ, ਕਿਉਂਕਿ ਫਿਰ ਫਰਾਈ ਕੀਤੀ ਸਬਜ਼ੀ, ਉਹਦੇ ਵਿੱਚ ਵੀ ਤੁਹਾਨੂੰ ਪਤਾ ਤੇਲ ਕਾਫੀ ਫਿਰ ਛੱਡ ਦਿੰਦੀ ਸਬਜ਼ੀ ਬਾਅਦ ਵਿੱਚ, ਇਸ ਕਰਕੇ ਮੈਂ ਪਾਣੀ ਬਿਲਕੁਲ ਵੀ ਨਹੀਂ ਪਾਇਆ ਹੈਗਾ। ਇਹ ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਹੈ।
ਲਓ ਜੀ, ਮਾੜਾ ਜਿਹਾ ਮੈਂ ਪਾਵਾਂਗੀ ਪਾਣੀ, ਨਾ ਮਾਤਰ ਜਿਹਾ, ਕਿਉਂਕਿ ਜਿਹੜਾ ਆਪਣੇ ਮਸਾਲੇ ਆ ਚੰਗੀ ਤਰ੍ਹਾਂ ਭੁੱਜਣਗੇ। ਉੱਦਾਂ ਨਾ ਮਿਰਚਾਂ ਬਹੁਤ ਚੜ੍ਹਦੀਆਂ ਪਈਆਂ ਸੀ ਤੇ ਮਾੜਾ ਜਿਹਾ 2 ਕੁ ਚਮਚੇ ਪਾਣੀ ਆਪਾਂ ਪਾਇਆ ਹੈ। ਪਾਣੀ ਆਪਾਂ ਚੰਗੀ ਤਰ੍ਹਾਂ ਸੁਕਾ ਦਾਂਗੇ ਵਿੱਚ ਤੇ ਮਸਾਲਾ ਤੁਸੀਂ ਦੇਖ ਸਕਦੇ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਤੇ ਲੋਹੇ ਦੀ ਕੜਾਹੀ 'ਚ ਨਾ ਵੈਸੇ ਹੀ ਮਸਾਲੇ ਦਾ ਨਾ ਕਲਰ ਬਹੁਤ ਵਧੀਆ ਆਉਂਦਾ ਹੈ। ਤੇ ਇਹ 'ਚ ਮੈਂ ਕੀਤੇ ਦੋ ਟਮਾਟਰ ਗ੍ਰੈਂਡ, ਉਹ ਵੀ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਾਂਗੇ। ਕਈ ਲੋਕੀ ਨਾ ਇਹਦੇ ਵਿੱਚ ਅੰਬ ਚੂਰਨ ਵੀ ਪਾ ਲੈਂਦੇ ਨੇ ਅਰਬੀ ਵਿੱਚ, ਕਿਉਂਕਿ ਬਹੁਤ ਟੇਸਟੀ ਲੱਗਦੀ ਆ। ਤੇ ਪਰ ਮੈਂ ਅੰਬ ਚੂਰਨ ਨਹੀਂ ਪਾਇਆ, ਕਿਉਂਕਿ ਟਮਾਟਰ ਬਹੁਤ ਜ਼ਿਆਦਾ ਖੱਟੇ ਸੀ, ਇਸ ਕਰਕੇ ਮੈਂ ਦੋ ਟਮਾਟਰ ਹੀ ਪਾ ਤੇ, ਮੈਂ ਹੋਰ ਕੁਛ ਨਹੀਂ ਪਾਇਆ ਹੈਗਾ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ ਚੰਗੀ ਤਰ੍ਹਾਂ। ਲਓ ਜੀ, ਸਬਜ਼ੀ ਆਪਣੀ ਬਣ ਕੇ ਹੋ ਚੱਲੀ ਤਿਆਰ, ਕਿਉਂਕਿ ਮੈਂ ਅਰਬੀ ਵਿੱਚ ਪਾਤੀ ਸੀ ਤੇ ਤੁਸੀਂ ਦੇਖ ਸਕਦੇ ਸਬਜ਼ੀ ਇੰਨੀ ਸਵਾਦ ਬਣੀ ਨਾ। ਇਸ ਤਰ੍ਹਾਂ ਜ਼ਿਆਦਾਤਰ ਲੋਕੀ ਬਣਾਉਂਦੇ ਤੇ ਵੈਸੇ ਇੱਦਾਂ ਸਬਜ਼ੀ ਅਰਬੀ ਫਰਾਈ ਕਰਕੇ ਹੀ ਆ, ਪਰ ਮੈਂ ਨਾ ਘੱਟ ਬਣਾਉਂਦੀ ਹਾਂ, ਮੈਂ ਜ਼ਿਆਦਾਤਰ ਬੀਂਗਣ ਪਾ ਕੇ ਹੀ ਬਣਾਉਂਦੀ ਹਾਂ, ਉਸ ਤਰ੍ਹਾਂ ਵੀ ਬਹੁਤ ਸਵਾਦ ਲੱਗਦੀ ਆ। ਲਓ ਜੀ, ਧੁੱਪ ਨਿਕਲ ਆਈ ਹੈ ਇੱਥੇ ਤੇ ਬਹੁਤ ਜ਼ਿਆਦਾ ਧੁੱਪ ਨਿਕਲੀ, ਇੰਨਾ ਸੇਕ ਜਿਹਾ ਹੋ ਗਿਆ ਨਾ ਹੁਣ। ਤੇ ਇਹਦੇ ਉੱਪਰ ਨਾ ਕੀ ਇਹਨੂੰ ਕਹਿੰਦੇ, ਰੈਂਬੋ ਜਾਂ ਕੀ ਪਤਾ ਨਹੀਂ ਕੀ ਕਹਿੰਦੇ, ਕਈ ਲੋਕ ਇਹਨੂੰ ਪੀਂਘ ਕਹਿ ਦਿੰਦੇ, ਕਈ ਰੈਂਬੋ ਜਿਹਾ ਕਹਿ ਦਿੰਦੇ, ਉਹ ਉੱਪਰ ਹੋਇਆ ਸੀ। ਤੇ ਵੈਸੇ ਨਾ ਆਸਮਾਨ ਦੇਖੋ ਤੇ ਕਿੰਨਾ ਸਾਫ਼ ਹੋਇਆ, ਸੂਰਜ ਇੱਕਦਮ ਚਮਕਦਾ ਪਿਆ ਹੈ।